ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ। ਦਰਅਸਲ ਇੱਥੇ ਜੇਲ੍ਹ ਦੇ ਵਿੱਚੋਂ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ, ਜਿਸ ਮਾਮਲੇ ਦੇ ਵਿੱਚ ਜੇਲ੍ਹ ਵਾਰਡਨ ਦੇ ਨਾਲ ਦੋ ਹੋਰ ਹਵਾਲਾਤੀ ਨੇ ਜਿਨ੍ਹਾਂ ਤੇ ਕੇਸ ਦਰਜ ਕੀਤਾ ਗਿਆ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਣਕਾਰੀ ਮਿਲੀ ਸੀ ਕਿ ਜੇਲ੍ਹ ਦੇ ਅੰਦਰ ਹੀ ਤੈਨਾਤ ਇੱਕ ਜੇਲ੍ਹ ਵਾਰਡਨ, ਜਿਸ ਦੇ ਵੱਲੋਂ ਕਿ ਹਵਾਲਾਤੀਆਂ ਅ, ਤੱਕ ਇਹ ਨਸ਼ਾ ਜਿਹੜਾ ਪਹੁੰਚਾਇਆ ਜਾ ਰਿਹਾ ਸੀ, ਮਦਦ ਕੀਤੀ ਜਾ ਰਹੀ ਸੀ। ਹਾਲਾਂਕਿ ਕਦ ਤੋਂ ਇਹ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਹੁਣ ਜਾਂਚ ਕੀਤੀ ਜਾਵੇਗੀ। ਤਾਂ ਇਸ ਬਾਬਤ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਜੇਲ੍ਹ ਵਾਰਡਨ ਹੈ ਉਸ ਨੂੰ ਅਰੈਸਟ ਕਰ ਲਿਆ ਗਿਆ ਤੇ ਅਦਾਲਤ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਫਿਰ ਅਗਲੀ ਪੁੱਛਗਿੱਛ ਕੀਤੀ ਜਾਣੀ ਹੈ ਕਿ ਆਖਰ ਕਿੰਨੇ ਸਮੇਂ ਤੋਂ ਇਹਨਾਂ ਵੱਲੋਂ ਇਸ ਤਰੀਕੇ ਨਾਲ ਨਸ਼ੇ ਦੀ ਸਪਲਾਈ ਕੀਤੀ ਜਾ ਰਹੀ ਸੀ ਤੇ ਹੋਰ ਕੌਣ-ਕੌਣ ਇਸ ਦੇ ਵਿੱਚ ਸ਼ਾਮਲ ਹੈ। ਤਾਂ ਇਸ ਨੂੰ ਲੈ ਕੇ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਤੇ ਉਸ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਇੱਥੇ ਜਤਾਈ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ?
Inspector Kuldeep Singh ji, S H O cantt Bathinda.
ਅਹ ਕੇਂਦਰੀ ਜੇਲ੍ਹ ਵਿੱਚੋਂ ਕੁਝ ਨਸ਼ਾ ਬਰਾਮਦ ਹੋਇਆ, ਕਿਸ ਤਰ੍ਹਾਂ ਕੀ ਮਾਮਲਾ?
ਸ- ਸਾਨੂੰ ਜੀ ਜੇਲ੍ਹ ਆਪਣੇ ਅਥਾਰਟੀਜ਼ ਤੋਂ ਇੱਕ ਪੱਤਰ ਮੌਸੂਲ ਹੋਇਆ ਸੀ, ਜਿਸ ਦੇ ਨਾਲ ਉਹਨਾਂ ਨੇ ਸਾਨੂੰ ਤਿੰਨ ਗ੍ਰਾਮ ਹੈਰੋਇਨ ਸਾਡੇ ਸਪੁਰਦ ਕੀਤੀ ਤੇ ਪੱਤਰ ਦੇ ਆਧਾਰ ਤੇ ਅਸੀਂ ਤਿੰਨ ਅ, ਬੰਦਿਆਂ ਤੇ, ਦੋ ਹਵਾਲਾਤੀ ਤੇ ਇੱਕ ਜੇਲ੍ਹ ਆਪਣੇ ਜਿਹੜੇ ਵਾਰਡਨ ਸੀਗੇ ਕਾਂਸਟੇਬਲ ਆਪਣੇ ਲਵਪ੍ਰੀਤ, ਉਹਨਾਂ ਤੇ ਅਸੀਂ ਪਰਚਾ ਰਜਿਸਟਰ ਕੀਤਾ ਐਨਡੀਪੀਐਸ ਦੀਆਂ ਵੱਖ-ਵੱਖ ਧਾਰਾਵਾਂ 'ਚ।
ਇਹ ਜਿਹੜੇ ਵਿਅਕਤੀ ਸੀਗੇ ਕੌਣ ਹੈਗੇ ਤੇ ਕੀ ਮਾਮਲੇ ਕੋਲ ਦਰਜ ਹੈ ਕਿੱਥੋਂ?
ਇਹਨਾਂ ਚੋਂ ਇੱਕ ਦਾ ਨਾਮ ਜੀ ਪ੍ਰਦੀਪ ਕੁਮਾਰ ਹੈ, ਇਹ ਆਪਣੇ ਪ- ਅ, ਪੁੱਤਰ ਪਵਨ ਕੁਮਾਰ, ਇਹ ਰਾਏਪੁਰ ਦੇ ਆ, ਤੇ ਦੂਜਾ ਜਿਹੜਾ ਸੁਖਚੈਨ ਸਿੰਘ ਹੈ ਪੁੱਤਰ ਹਰਬੰਸ ਸਿੰਘ, ਇਹ ਚੱਕਰਾਮ ਸਿੰਘ ਵਾਲੇ ਦੇ ਆ। ਇਹ ਦੋਨੇ ਵੱਖ-ਵੱਖ ਐਨਡੀਪੀਐਸ ਦੇ ਕੇਸਿਸ 'ਚ ਹੀ ਅੰਦਰ ਨੇ।
ਇਹ ਜਿਹੜਾ ਨਸ਼ਾ ਇਹਨਾਂ ਕੋਲ ਆਇਆ ਸੀਗਾ, ਇਹ ਕੋਈ ਛੁੱਟੀ ਤੇ ਗਏ ਸੀ ਜਾਂ ਕੋਈ ਇਹਨਾਂ ਨੂੰ ਸਪਲਾਈ ਕਰਕੇ ਗਏ?
ਨਹੀਂ ਜੀ, ਜੇ ਪੱਤਰ ਦੇ ਅਕੋਰਡਿੰਗ ਤਾਂ ਜਿਹੜਾ ਆਪਣਾ ਲਵਪ੍ਰੀਤ ਸਿੰਘ ਹੈ, ਜਿਹੜਾ ਜੇਲ੍ਹ ਦੇ ਅੰਦਰ ਹੀ ਤਾਇਨਾਤ ਹੈ, ਉਹਨਾਂ ਨੇ ਇਹਨਾਂ ਨੂੰ ਇਹ ਪਹੁੰਚਦਾ ਕੀਤਾ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਕੀਤੀ ਜਾਵੇਗੀ?
ਅ, ਪਰਚਾ ਰਜਿਸਟਰ ਕਰਕੇ ਜੀ ਅਸੀਂ ਲਵਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਹੈ, ਉਹਦਾ ਰਿਮਾਂਡ ਲੈ ਕੇ ਜਿਹੜਾ ਅੱਗੇ ਨੈਕਸਸ ਹੈ ਉਹਦਾ ਅਸੀਂ ਬ੍ਰੇਕਡਾਊਨ ਕਰਾਂਗੇ ਜੀ।
ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ?
ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦੇ ਰਿਮਾਂਡ ਦੀ ਮੰਗ ਕਰਕੇ ਤਾਂ ਅਗਲੀ ਕੇਰ- ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।